ਜੈ ਸ਼੍ਰੀ ਰਾਮ। ਮੈਂ ਰਮੇਸ਼ ਨਈਅਰ, ਸੀਨੀਅਰ ਪ੍ਰਮੁੱਖ ਪੰਜਾਬ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਤੋਂ। ਅੱਜ ਜਿਹੜੀ ਪ੍ਰੈਸ ਕਾਨਫਰੰਸ ਦਾ ਮਤਲਬ ਆ, ਮੇਰਾ ਮਕਸਦ ਆ ਕਿ ਇਹ ਪੰਜਾਬ ਦੇ ਵਿੱਚ ਜਿਹੜੀ ਸ਼ਰਾਬ ਦੇ ਠੇਕਿਆਂ ਦੀਆਂ ਜਿਹੜੇ ਪਰਚੀਆਂ ਨਿਕਲੀਆਂ, ਇਹਦੇ 'ਚ ਬੜਾ ਜ਼ਬਰਦਸਤ ਘਟਾਲਾ ਕਿ ਪਰਚੀਆਂ ਜਿਹੜੀਆਂ, ਉਹਦਾ ਮਤਲਬ ਕਿ ਵੱਖ-ਵੱਖ ਬੰਦੇ ਦੀਆਂ ਨਿਕਲੀਆਂ, ਇਹ ਇੱਕੋ ਹੀ ਬੰਦੇ ਦੀਆਂ ਜਾਂ ਇੱਕੋ ਹੀ ਗਰੁੱਪ ਦੀਆਂ ਨਿਕਲੀਆਂ। ਤੇ ਜਿਹੜੇ ਬਾਅਦ ਦੇ ਵਿੱਚ ਦੋ ਸਰਕਲਾਂ ਦੇ ਠੇਕੇ ਜਿਹੜੇ ਆ, ਉਹ ਵੀ ਇੱਕੋ ਪਾਰਟੀ ਦੇ ਦਿੱਤੇ ਘੱਟ ਰੇਟ ਦੇ ਉੱਪਰ, ਜਦ ਕਿ ਸਰਕਾਰ ਆਪ ਵੀ ਇਹ ਖੋਲ੍ਹ ਸਕਦੀ ਸੀ, ਪਰ ਇਹਨਾਂ ਨੇ ਐਕਸਾਈਜ਼ ਵਿਭਾਗ ਦੀ ਮਿਲੀ ਭੁਗਤ ਨਾਲ ਜਿਹੜਾ ਇਹ ਅਰਬਾਂ ਖਰਬਾਂ ਰੁਪਏ ਦਾ ਘਟਾਲਾ ਕੀਤਾ। ਮੈਂ ਕਹਿੰਦਾ ਕਿ ਇਹਦੀ ਸੀਬੀਆਈ ਦੀ ਜਿਹੜੀ ਜਾਂਚ ਹੋਣੀ ਚਾਹੀਦੀ, ਵਿਜੀਲੈਂਸ ਵਿਭਾਗ ਵੱਲੋਂ ਜਾਂਚ ਕਰਵਾਈ ਜਾਣੀ ਚਾਹੀਦੀ ਇਹਦੀ, ਕਿਉਂਕਿ ਇੱਕ ਬਟਾਲੇ ਦੇ ਵਿੱਚ ਜਿਹੜੇ ਠੇਕੇ ਆ, ਇਹਨਾਂ ਦੇ ਉੱਪਰ ਸ਼ਰਾਬ ਦੇ ਰੇਟ ਜਿਹੜੇ ਆ ਬਹੁਤ ਜ਼ਿਆਦਾ ਨੇ, ਸਾਰੇ ਪੰਜਾਬ ਨਾਲੋਂ ਵੱਧ ਰੇਟ ਤੇ ਜਿਹੜੇ ਠੇਕੇ, 200-200, 300 ਰੁਪਏ ਦਾ ਫਰਕ ਆ। ਉਸ ਤੋਂ ਬਾਅਦ ਜਿਹੜੇ ਆ ਬ੍ਰਾਂਚਾਂ ਥਾਂ ਥਾਂ ਦੇ ਉੱਪਰ ਖੁੱਲ੍ਹੀਆਂ ਤੇ ਐਕਸਾਈਜ਼ ਵਿਭਾਗ ਨੂੰ ਜੇ ਸ਼ਿਕਾਇਤ ਕਰੋ ਤਾਂ ਉਹ ਗੋਲ ਕਰ ਦਿੰਦੇ, ਜੇ ਪੁਲਿਸ ਨੂੰ ਕਰੋ ਤਾਂ ਵੀ ਗੋਲ ਹੋ ਜਾਂਦੀ ਆ। ਸਾਨੂੰ ਨਹੀਂ ਸਮਝ ਆਉਂਦੀ ਇਹ ਕੀ ਗੱਲ ਆ। ਦੂਜੇ ਬੰਨੇ ਜਿਹੜੀ ਆ ਜਲੰਧਰ ਦਾ ਸਰਕਲ ਵੀ ਇੱਕੋ ਹੀ ਠੇਕੇਦਾਰਾਂ ਨੂੰ ਮਿਲ ਗਿਆ, ਸ਼੍ਰੀ ਗੋਬਿੰਦਪੁਰ, ਬਟਾਲਾ, ਧਾਰੀਵਾਲ ਵੀ ਸੇਮ, ਕਿ ਇਹ ਕਿੱਦਾਂ ਹੋ ਸਕਦਾ? ਬਟ ਅੰਮ੍ਰਿਤਸਰ ਤੇ ਵੀ ਕੋਈ ਸਰਕਲ ਜਿਹੜੇ ਇਹਨਾਂ ਨੂੰ ਮਿਲੇ ਆ। ਮੈਂ ਇਹ ਗੱਲ ਦੀ ਜਾਂਚ ਚਾਹੁੰਦਾ ਕਿ ਜੇ ਪਰਚੀ ਸਿਸਟਮ ਪਾਇਆ ਤੇ ਇਹਨਾਂ ਨੇ ਇੱਕ ਉਹ ਪਰਚੀ ਦਾ ਮਤਲਬ ਕਿ ਇੱਕ ਇੱਕ ਬੰਦੇ ਦੀ ਵੱਖੋ ਵੱਖ ਪਰਚੀ ਪਾਣੀ ਆ, ਤੇ ਇਹ ਉਹਦੇ ਬੰਦੇ ਦੀ ਤਾਂ ਇੱਕ ਅੱਧੀ ਪਰਚੀ ਨਿਕਲੀ ਆ, ਬਾਕੀ ਸਾਰੀ ਇੱਕੋ ਹੀ ਸਰਕਲ ਦੀਆਂ ਨਿਕਲੀਆਂ, ਇੱਕੋ ਹੀ ਗਰੁੱਪ ਦੀਆਂ ਨਿਕਲੀਆਂ। ਉਹ ਕਿੱਦਾਂ? ਕਿੱਡੀ ਵੱਡੀ ਧਾਂਦਲੀ ਵਾਲੀ। ਦੂਜੇ ਬੰਨੇ ਜਿਹੜੀ ਆ ਬ੍ਰਾਂਚਾਂ ਜਿਹੜੀਆਂ ਥਾਂ ਥਾਂ ਤੇ ਖੋਲ੍ਹ ਦਿੱਤੀਆਂ ਗਈਆਂ ਨੇ, ਫਿਰ ਠੇਕਿਆਂ ਦੇ ਉੱਪਰ ਜਿਹੜੀ ਜਾ ਕੇ ਇੱਕ ਇੱਕ ਕੁਆਟਰ ਜਿਹੜਾ ਵਾ, ਇੱਕ ਇੱਕ ਮਤਲਬ ਪੌਆ ਗਲਾਸ ਵਿੱਚ ਸ਼ਰਾਬ ਪਾ ਕੇ ਦਿੱਤੀ ਜਾਂਦੀ ਆ, ਪਾਣੀ ਉੱਥੇ ਰੱਖਿਆ ਤੇ ਐਕਸਾਈਜ਼ ਵਿਭਾਗ ਅੰਨ੍ਹਾ ਹੋਇਆ ਪਿਆ ਵਾ। ਦੂਜੇ ਬੰਨੇ ਜਿਹੜੀ ਇੱਕ ਗੱਲ ਹੋਰ ਮੈਂ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਵਾਂ ਕਿ ਜਿਹੜੀ 31 ਮਾਰਚ ਨੂੰ, 25 ਮਾਰਚ ਤੋਂ ਲੈ ਕੇ 31 ਮਾਰਚ ਤੱਕ ਸ਼ਰਾਬ ਜਿਹੜੀ ਠੇਕਿਆਂ ਦੇ ਉੱਪਰ ਵਿਕੀ ਆ, ਉਹ ਕਿੱਦਾਂ ਵਿਕੀ ਆ? ਅੰਨ੍ਹੇਵਾਹ ਸ਼ਰਾਬ ਉਹ 200-200, 250-250 ਰੁਪਏ ਦੀ ਬੋਤਲ ਵਿਕੀ ਆ ਤੇ ਅੱਜ ਦੀ ਡੇਟ 'ਚ ਉਹੀ ਬੋਤਲ ਜਿਹੜੀ ਆ 900-900 ਰੁਪਏ ਦੀ ਆ। ਉਹ ਇੰਨਾ ਘਾਟਾ ਕਿੱਥੋਂ ਆ ਗਿਆ? ਤੇ ਜਿਹੜੀ ਉਹ ਇੰਨੀ ਸ਼ਰਾਬ ਵਿਕੀ ਆ, ਉਹਦੀਆਂ ਪਰਚੀਆਂ ਕਿੱਥੇ ਆ? ਉਹਦਾ ਬਿੱਲ ਕਿੱਥੇ ਆ? ਸਰਕਾਰ ਨੂੰ ਪੁੱਛਣਾ ਚਾਹੀਦਾ ਕਿ ਇੰਨੀ ਮਤਲਬ ਸ਼ਰਾਬ ਉਹ ਉਸ ਵਕਤ ਕਿੱਥੋਂ ਆਈ ਆ, ਉਹਦੀ ਜਾਂਚ ਕੀਤੀ ਜਾਣੀ ਚਾਹੀਦੀ ਆ। ਜਿਹੜੀ ਠੇਕਿਆਂ ਤੇ ਸ਼ਰਾਬ ਅੱਜ ਕੱਲ੍ਹ ਮਿਲਦੀ ਪਈ ਆ, ਇਹਦੀ ਵੀ ਮਤਲਬ ਜਿਹੜੀ ਕੁਆਲਿਟੀ ਆ ਬਹੁਤ ਮਾੜੀ ਆ, ਇਹਦੀ ਵੀ ਜਾਂਚ ਕੀਤੀ ਜਾਣੀ ਚਾਹੀਦੀ ਆ। ਮੈਂ ਸਰਕਾਰ ਕੋਲ ਮੰਗ ਕਰਨਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕਰੇ। ਆ ਜਿਹੜੇ ਐਕਸਾਈਜ਼ ਵਿਭਾਗ ਜਿਹੜਾ ਰਲਿਆ ਵਾ, ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰੇ, ਵਿਜੀਲੈਂਸ ਦੀ ਜਾਂਚ ਜਾਂ ਈਡੀ ਦੀ ਜਾਂਚ ਜਿਹੜੀ ਕੇਂਦਰ ਸਰਕਾਰ ਨੂੰ ਕਰਨੀ ਚਾਹੀਦੀ। ਘਟਾਲੇ ਜਿਹੜੇ ਆ ਲੋਕਾਂ ਦੇ ਜਿਹੜੀ ਮਿਹਨਤ ਦੀ ਕਮਾਈ ਆ, ਉਹ ਸਾਹਮਣੇ ਆਏ। ਦੂਜੇ ਬੰਨੇ ਐਕਸਾਈਜ਼ ਵਿਭਾਗ ਨੂੰ ਮੈਂ ਚੇਤਾਵਨੀ ਦੇਣਾ ਚਾਹੁੰਦਾ ਕਿ ਇਹ ਜਿਹੜੀ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ, ਜਿਹੜੇ ਬ੍ਰਾਂਚਾਂ ਕੀਤੀਆਂ, ਇਹਨਾਂ ਦੇ ਉੱਪਰ ਮੁਕੱਦਮੇ ਦਰਜ ਕਰੋ, ਨਹੀਂ ਤਾਂ ਤੁਹਾਡਾ ਜਿਹੜਾ ਵਾ ਆਪਣੇ ਵਿਭਾਗ ਦੇ ਨਾਲ ਧਿਆਨ 'ਚ ਲਿਆ ਕੇ ਤੁਹਾਡੇ ਉੱਪਰ ਅਰਥੀਆਂ ਜਿਹੜੀਆਂ ਫੂਕੀਆਂ ਜਾਣਗੀਆਂ। ਜੈ ਸ਼੍ਰੀ ਰਾਮ।